ਕਾਫੀ ਨੁਕਸਾਨ ਹੋਇਆ ਹੈ। ਦੱਸ ਦਈਏ ਕਿ ਸ਼ਹਿਰ ਦੇ ਗੁਲਮੋਹਰ ਨਗਰ ਇਲਾਕੇ ਵਿੱਚ ਕਈ ਘਰਾਂ ਦੇ ਇਲੈਕਟ੍ਰੋਨਿਕ ਉਪਕਰਨਾਂ ਨੂੰ ਨੁਕਸਾਨ ਪਹੁੰਚਿਆ ਹੈ ਤੇ ਘਰਾਂ ਦੀਆਂ ਛੱਤਾਂ ਵੀ ਡਿੱਗ ਗਈਆਂ ਹਨ। ਇਸ ਤਬਾਹੀ ਕਾਰਨ ਜਿੱਥੇ ਕਾਫੀ ਨੁਕਸਾਨ ਹੋਇਆ ਹੈ, ਉੱਥੇ ਹੀ ਬਿਜਲੀ ਡਿੱਗਣ ਦੀ ਇੱਕ C C T V video ਵੀ ਸਾਹਮਣੇ ਆਈ ਹੈ, ਜੋ ਕਿ ਬੇਹੱਦ ਹੀ ਡਰਾ ਕੇ ਰੱਖ ਦਿੰਦੀ ਹੈ। ਰੂਹ ਕੰਬ ਜਾਵੇਗੀ ਤੁਸੀਂ ਉਸ C C T V ਤਸਵੀਰਾਂ ਨੂੰ ਦੇਖੋਗੇ ਜਦੋਂ, ਕਿਉਂਕਿ ਉਹ C C T V ਤਸਵੀਰਾਂ ਬੇਹੱਦ ਹੀ ਭਿਆਨਕ ਹਨ ਅਤੇ ਇੱਕ ਤੇਜ਼ ਗਰਜ ਦੀ ਆਵਾਜ਼ ਦੇ ਨਾਲ ਜਦੋਂ ਬਿਜਲੀ ਇੱਕਦਮ ਤਰੀਕੇ ਦੇ ਨਾਲ ਡਿੱਗਦੀ ਹੈ ਤਾਂ ਸਾਰੇ ਜਿਹੜੇ ਇਲੈਕਟ੍ਰੋਨਿਕ ਉਪਕਰਨ ਨੇ ਉਹ ਸਾਰੇ ਟੁੱਟ ਕੇ ਤਬਾਹ ਹੋ ਜਾਂਦੇ ਨੇ। ਪਰ ਜਿੱਥੇ ਅੱਜ ਪੂਰੇ ਪੰਜਾਬ ਭਰ ਦੇ ਵਿੱਚ ਤੇਜ਼ ਹਵਾਵਾਂ ਦੇ ਨਾਲ ਮੀਂਹ ਪਿਆ ਹੈ, ਇਹ ਇਹ ਮਹਿਸੂਸ ਕਰਾਉਂਦਾ ਹੈ ਕਿ ਹੁਣ ਸਰਦੀਆਂ ਦਾ ਮਹੀਨਾ ਆ ਚੁੱਕਿਆ ਹੈ ਅਤੇ ਤੁਸੀਂ C C T V ਤਸਵੀਰਾਂ 'ਚ ਦੇਖੋ ਕਿ ਕਿੰਨੀ ਤੇਜ਼ ਤਰੀਕੇ ਦੇ ਨਾਲ ਬਿਜਲੀ ਡਿੱਗਦੀ ਹੈ, ਅਚਾਨਕ ਹੀ ਇਹ ਬਿਜਲੀ ਡਿੱਗਦੀ ਹੈ ਤੇ ਕਿੰਨਾ ਨੁਕਸਾਨ ਹੁੰਦਾ ਹੈ। ਤੁਸੀਂ ਵੀ ਸੁਣੋ ਘਰ ਦੇ ਮਾਲਕਾਂ ਦਾ ਕੀ ਕਹਿਣਾ। ਪੰਜਾਬ ਭਰ ਵਿੱਚ ਅੱਜ ਜਿੱਥੇ ਬਾਰਿਸ਼ ਹੋਈ ਹੈ, ਜਿੱਥੇ ਤੇਜ਼ ਹਵਾਵਾਂ ਚੱਲੀਆਂ ਨੇ, ਉੱਥੇ ਹੀ ਪ੍ਰਦੂਸ਼ਣ ਤੋਂ ਲੋਕਾਂ ਨੂੰ ਥੋੜ੍ਹੀ ਜਿਹੀ ਰਾਹਤ ਵੀ ਮਿਲੀ ਹੈ। ਪਰ ਖੰਨਾ ਦੇ ਵਿੱਚ ਅਸਮਾਨੀ ਬਿਜਲੀ ਡਿੱਗਣ ਕਰਕੇ ਘਰਾਂ ਦੇ ਵਿੱਚ ਕਾਫੀ ਨੁਕਸਾਨ ਹੋਇਆ ਹੈ। ਦੱਸ ਦਈਏ ਕਿ ਸ਼ਹਿਰ ਦੇ ਗੁਲਮੋਹਰ ਨਗਰ ਇਲਾਕੇ ਵਿੱਚ ਕਈ ਘਰਾਂ ਦੇ ਇਲੈਕਟ੍ਰੋਨਿਕ ਉਪਕਰਨਾਂ ਨੂੰ ਨੁਕਸਾਨ ਪਹੁੰਚਿਆ ਹੈ ਤੇ ਘਰਾਂ ਦੀਆਂ ਛੱਤਾਂ ਵੀ ਡਿੱਗ ਗਈਆਂ ਹਨ। ਇਸ ਤਬਾਹੀ ਕਾਰਨ ਜਿੱਥੇ ਕਾਫੀ ਨੁਕਸਾਨ ਹੋਇਆ ਹੈ, ਉੱਥੇ ਹੀ ਬਿਜਲੀ ਡਿੱਗਣ ਦੀ ਇੱਕ C C T V video ਵੀ ਸਾਹਮਣੇ ਆਈ ਹੈ, ਜੋ ਕਿ ਬੇਹੱਦ ਹੀ ਡਰਾ ਕੇ ਰੱਖ ਦਿੰਦੀ ਹੈ। ਰੂਹ ਕੰਬ ਜਾਵੇਗੀ ਤੁਸੀਂ ਉਸ C C T V ਤਸਵੀਰਾਂ ਨੂੰ ਦੇਖੋਗੇ ਜਦੋਂ, ਕਿਉਂਕਿ ਉਹ C C T V ਤਸਵੀਰਾਂ ਬੇਹੱਦ ਹੀ ਭਿਆਨਕ ਹਨ ਅਤੇ ਇੱਕ ਤੇਜ਼ ਗਰਜ ਦੀ ਆਵਾਜ਼ ਦੇ ਨਾਲ ਜਦੋਂ ਬਿਜਲੀ ਇੱਕਦਮ ਤਰੀਕੇ ਦੇ ਨਾਲ ਡਿੱਗਦੀ ਹੈ ਤਾਂ ਸਾਰੇ ਜਿਹੜੇ ਇਲੈਕਟ੍ਰੋਨਿਕ ਉਪਕਰਨ ਨੇ ਉਹ ਸਾਰੇ ਟੁੱਟ ਕੇ ਤਬਾਹ ਹੋ ਜਾਂਦੇ ਨੇ। ਪਰ ਜਿੱਥੇ ਅੱਜ ਪੂਰੇ ਪੰਜਾਬ ਭਰ ਦੇ ਵਿੱਚ ਤੇਜ਼ ਹਵਾਵਾਂ ਦੇ ਨਾਲ ਮੀਂਹ ਪਿਆ ਹੈ, ਇਹ ਇਹ ਮਹਿਸੂਸ ਕਰਾਉਂਦਾ ਹੈ ਕਿ ਹੁਣ ਸਰਦੀਆਂ ਦਾ ਮਹੀਨਾ ਆ ਚੁੱਕਿਆ ਹੈ ਅਤੇ ਤੁਸੀਂ C C T V ਤਸਵੀਰਾਂ 'ਚ ਦੇਖੋ ਕਿ ਕਿੰਨੀ ਤੇਜ਼ ਤਰੀਕੇ ਦੇ ਨਾਲ ਬਿਜਲੀ ਡਿੱਗਦੀ ਹੈ, ਅਚਾਨਕ ਹੀ ਇਹ ਬਿਜਲੀ ਡਿੱਗਦੀ ਹੈ ਤੇ ਕਿੰਨਾ ਨੁਕਸਾਨ ਹੁੰਦਾ ਹੈ। ਤੁਸੀਂ ਵੀ ਸੁਣੋ ਘਰ ਦੇ ਮਾਲਕਾਂ ਦਾ ਕੀ ਕਹਿਣਾ।
ਪੰਜਾਬ ਭਰ ਵਿੱਚ ਅੱਜ ਜਿੱਥੇ ਬਾਰਿਸ਼ ਹੋਈ ਹੈ, ਜਿੱਥੇ ਤੇਜ਼ ਹਵਾਵਾਂ ਚੱਲੀਆਂ ਨੇ, ਉੱਥੇ ਹੀ ਪ੍ਰਦੂਸ਼ਣ ਤੋਂ ਲੋਕਾਂ ਨੂੰ ਥੋੜ੍ਹੀ ਜਿਹੀ ਰਾਹਤ ਵੀ ਮਿਲੀ ਹੈ। ਪਰ ਖੰਨਾ ਦੇ ਵਿੱਚ ਅਸਮਾਨੀ ਬਿਜਲੀ ਡਿੱਗਣ ਕਰਕੇ ਘਰਾਂ ਦੇ ਵਿੱਚ ਕਾਫੀ ਨੁਕਸਾਨ ਹੋਇਆ ਹੈ। ਦੱਸ ਦਈਏ ਕਿ ਸ਼ਹਿਰ ਦੇ ਗੁਲਮੋਹਰ ਨਗਰ ਇਲਾਕੇ ਵਿੱਚ ਕਈ ਘਰਾਂ ਦੇ ਇਲੈਕਟ੍ਰੋਨਿਕ ਉਪਕਰਨਾਂ ਨੂੰ ਨੁਕਸਾਨ ਪਹੁੰਚਿਆ ਹੈ ਤੇ ਘਰਾਂ ਦੀਆਂ ਛੱਤਾਂ ਵੀ ਡਿੱਗ ਗਈਆਂ ਹਨ। ਇਸ ਤਬਾਹੀ ਕਾਰਨ ਜਿੱਥੇ ਕਾਫੀ ਨੁਕਸਾਨ ਹੋਇਆ ਹੈ, ਉੱਥੇ ਹੀ ਬਿਜਲੀ ਡਿੱਗਣ ਦੀ ਇੱਕ C C T V video ਵੀ ਸਾਹਮਣੇ ਆਈ ਹੈ, ਜੋ ਕਿ ਬੇਹੱਦ ਹੀ ਡਰਾ ਕੇ ਰੱਖ ਦਿੰਦੀ ਹੈ। ਰੂਹ ਕੰਬ ਜਾਵੇਗੀ ਤੁਸੀਂ ਉਸ C C T V ਤਸਵੀਰਾਂ ਨੂੰ ਦੇਖੋਗੇ ਜਦੋਂ, ਕਿਉਂਕਿ ਉਹ C C T V ਤਸਵੀਰਾਂ ਬੇਹੱਦ ਹੀ ਭਿਆਨਕ ਹਨ ਅਤੇ ਇੱਕ ਤੇਜ਼ ਗਰਜ ਦੀ ਆਵਾਜ਼ ਦੇ ਨਾਲ ਜਦੋਂ ਬਿਜਲੀ ਇੱਕਦਮ ਤਰੀਕੇ ਦੇ ਨਾਲ ਡਿੱਗਦੀ ਹੈ ਤਾਂ ਸਾਰੇ ਜਿਹੜੇ ਇਲੈਕਟ੍ਰੋਨਿਕ ਉਪਕਰਨ ਨੇ ਉਹ ਸਾਰੇ ਟੁੱਟ ਕੇ ਤਬਾਹ ਹੋ ਜਾਂਦੇ ਨੇ। ਪਰ ਜਿੱਥੇ ਅੱਜ ਪੂਰੇ ਪੰਜਾਬ ਭਰ ਦੇ ਵਿੱਚ ਤੇਜ਼ ਹਵਾਵਾਂ ਦੇ ਨਾਲ ਮੀਂਹ ਪਿਆ, ਇਹ ਇਹ ਮਹਿਸੂਸ ਕਰਾਉਂਦਾ ਹੈ ਕਿ ਹੁਣ ਸਰਦੀਆਂ ਦਾ ਮਹੀਨਾ ਆ ਚੁੱਕਿਆ ਹੈ। ਅਤੇ ਤੁਸੀਂ C C T V ਤਸਵੀਰਾਂ 'ਚ ਦੇਖੋ ਕਿ ਕਿੰਨੀ ਤੇਜ਼ ਤਰੀਕੇ ਦੇ ਨਾਲ ਬਿਜਲੀ ਡਿੱਗਦੀ ਹੈ, ਅਚਾਨਕ ਹੀ ਇਹ ਬਿਜਲੀ ਡਿੱਗਦੀ ਹੈ ਤੇ ਕਿੰਨਾ ਨੁਕਸਾਨ ਹੁੰਦਾ ਹੈ। ਤੁਸੀਂ ਵੀ ਸੁਣੋ ਘਰ ਦੇ ਮਾਲਕਾਂ ਦਾ ਕੀ ਕਹਿਣਾ ਹੈ। ਪੰਜਾਬ ਭਰ ਵਿੱਚ ਅੱਜ ਜਿੱਥੇ ਬਾਰਿਸ਼ ਹੋਈ ਹੈ, ਜਿੱਥੇ ਤੇਜ਼ ਹਵਾਵਾਂ ਚੱਲੀਆਂ ਨੇ, ਉੱਥੇ ਹੀ ਪ੍ਰਦੂਸ਼ਣ ਤੋਂ ਲੋਕਾਂ ਨੂੰ ਥੋੜ੍ਹੀ ਜਿਹੀ ਰਾਹਤ ਵੀ ਮਿਲੀ ਹੈ। ਪਰ ਖੰਨਾ ਦੇ ਵਿੱਚ ਅਸਮਾਨੀ ਬਿਜਲੀ ਡਿੱਗਣ ਕਰਕੇ ਘਰਾਂ ਦੇ ਵਿੱਚ ਕਾਫੀ ਨੁਕਸਾਨ ਹੋਇਆ ਹੈ। ਦੱਸ ਦਈਏ ਕਿ ਸ਼ਹਿਰ ਦੇ ਗੁਲਮੋਹਰ ਨਗਰ ਇਲਾਕੇ ਵਿੱਚ ਕਈ ਘਰਾਂ ਦੇ ਇਲੈਕਟ੍ਰੋਨਿਕ ਉਪਕਰਨਾਂ ਨੂੰ ਨੁਕਸਾਨ ਪਹੁੰਚਿਆ ਹੈ ਤੇ ਘਰਾਂ ਦੀਆਂ ਛੱਤਾਂ ਵੀ ਡਿੱਗ ਗਈਆਂ ਹਨ। ਇਸ ਤਬਾਹੀ ਕਾਰਨ ਜਿੱਥੇ ਕਾਫੀ ਨੁਕਸਾਨ ਹੋਇਆ ਹੈ, ਉੱਥੇ ਹੀ ਬਿਜਲੀ ਡਿੱਗਣ ਦੀ ਇੱਕ C C T V video ਵੀ ਸਾਹਮਣੇ ਆਈ ਹੈ, ਜੋ ਕਿ ਬੇਹੱਦ ਹੀ ਡਰਾ ਕੇ ਰੱਖ ਦਿੰਦੀ ਹੈ। ਰੂਹ ਕੰਬ ਜਾਵੇਗੀ ਤੁਸੀਂ ਉਸ C C T V ਤਸਵੀਰਾਂ ਨੂੰ ਦੇਖੋਗੇ ਜਦੋਂ, ਕਿਉਂਕਿ ਉਹ C C T V ਤਸਵੀਰਾਂ ਬੇਹੱਦ ਹੀ ਭਿਆਨਕ ਹਨ ਅਤੇ ਇੱਕ ਤੇਜ਼ ਗਰਜ ਦੀ ਆਵਾਜ਼ ਦੇ ਨਾਲ ਜਦੋਂ ਬਿਜਲੀ ਇੱਕਦਮ ਤਰੀਕੇ ਦੇ ਨਾਲ ਡਿੱਗਦੀ ਹੈ ਤਾਂ ਸਾਰੇ ਜਿਹੜੇ ਇਲੈਕਟ੍ਰੋਨਿਕ ਉਪਕਰਨ ਨੇ ਉਹ ਸਾਰੇ ਟੁੱਟ ਕੇ ਤਬਾਹ ਹੋ ਜਾਂਦੇ ਨੇ। ਪਰ ਜਿੱਥੇ ਅੱਜ ਪੂਰੇ ਪੰਜਾਬ ਭਰ ਦੇ ਵਿੱਚ ਤੇਜ਼ ਹਵਾਵਾਂ ਦੇ ਨਾਲ ਮੀਂਹ ਪਿਆ, ਇਹ ਇਹ ਮਹਿਸੂਸ ਕਰਾਉਂਦਾ ਹੈ ਕਿ ਹੁਣ ਸਰਦੀਆਂ ਦਾ ਮਹੀਨਾ ਆ ਚੁੱਕਿਆ ਹੈ। ਅਤੇ ਤੁਸੀਂ C C T V ਤਸਵੀਰਾਂ 'ਚ ਦੇਖੋ ਕਿ ਕਿੰਨੀ ਤੇਜ਼ ਤਰੀਕੇ ਦੇ ਨਾਲ ਬਿਜਲੀ ਡਿੱਗਦੀ ਹੈ, ਅਚਾਨਕ ਹੀ ਇਹ ਬਿਜਲੀ ਡਿੱਗਦੀ ਹੈ ਤੇ ਕਿੰਨਾ ਨੁਕਸਾਨ ਹੁੰਦਾ ਹੈ। ਤੁਸੀਂ ਵੀ ਸੁਣੋ ਘਰ ਦੇ ਮਾਲਕਾਂ ਦਾ ਕੀ ਕਹਿਣਾ ਹੈ।
ਪੰਜਾਬ ਭਰ ਵਿੱਚ ਅੱਜ ਜਿੱਥੇ ਬਾਰਿਸ਼ ਹੋਈ ਹੈ, ਜਿੱਥੇ ਤੇਜ਼ ਹਵਾਵਾਂ ਚੱਲੀਆਂ ਨੇ, ਉੱਥੇ ਹੀ ਪ੍ਰਦੂਸ਼ਣ ਤੋਂ ਲੋਕਾਂ ਨੂੰ ਥੋੜ੍ਹੀ ਜਿਹੀ ਰਾਹਤ ਵੀ ਮਿਲੀ ਹੈ, ਪਰ ਖੰਨਾ ਦੇ ਵਿੱਚ ਅਸਮਾਨੀ ਬਿਜਲੀ ਡਿੱਗਣ ਕਰਕੇ ਘਰਾਂ ਦੇ ਵਿੱਚ ਕਾਫੀ ਨੁਕਸਾਨ ਹੋਇਆ ਹੈ। ਦੱਸ ਦਈਏ ਕਿ ਸ਼ਹਿਰ ਦੇ ਗੁਲਮੋਹਰ ਨਗਰ ਇਲਾਕੇ ਵਿੱਚ ਕਈ ਘਰਾਂ ਦੇ ਇਲੈਕਟ੍ਰੋਨਿਕ ਉਪਕਰਨਾਂ ਨੂੰ ਨੁਕਸਾਨ ਪਹੁੰਚਿਆ ਹੈ ਤੇ ਘਰਾਂ ਦੀਆਂ ਛੱਤਾਂ ਵੀ ਡਿੱਗ ਗਈਆਂ ਹਨ। ਇਸ ਤਬਾਹੀ ਕਾਰਨ ਜਿੱਥੇ ਕਾਫੀ ਨੁਕਸਾਨ ਹੋਇਆ ਹੈ, ਉੱਥੇ ਹੀ ਬਿਜਲੀ ਡਿੱਗਣ ਦੀ ਇੱਕ C C T V video ਵੀ ਸਾਹਮਣੇ ਆਈ ਹੈ, ਜੋ ਕਿ ਬੇਹੱਦ ਹੀ ਡਰਾ ਕੇ ਰੱਖ ਦਿੰਦੀ ਹੈ। ਰੂਹ ਕੰਬ ਜਾਵੇਗੀ ਤੁਸੀਂ ਉਸ C C T V ਤਸਵੀਰਾਂ ਨੂੰ ਦੇਖੋਗੇ ਜਦੋਂ, ਕਿਉਂਕਿ ਉਹ C C T V ਤਸਵੀਰਾਂ ਬੇਹੱਦ ਹੀ ਭਿਆਨਕ ਹਨ ਅਤੇ ਇੱਕ ਤੇਜ਼ ਗਰਜ ਦੀ ਆਵਾਜ਼ ਦੇ ਨਾਲ ਜਦੋਂ ਬਿਜਲੀ ਇੱਕਦਮ ਤਰੀਕੇ ਦੇ ਨਾਲ ਡਿੱਗਦੀ ਹੈ ਤਾਂ ਸਾਰੇ ਜਿਹੜੇ ਇਲੈਕਟ੍ਰੋਨਿਕ ਉਪਕਰਨ ਨੇ ਉਹ ਸਾਰੇ ਟੁੱਟ ਕੇ ਤਬਾਹ ਹੋ ਜਾਂਦੇ ਨੇ। ਪਰ ਜਿੱਥੇ ਅੱਜ ਪੂਰੇ ਪੰਜਾਬ ਭਰ ਦੇ ਵਿੱਚ ਤੇਜ਼ ਹਵਾਵਾਂ ਦੇ ਨਾਲ ਮੀਂਹ ਪਿਆ ਹੈ, ਇਹ ਇਹ ਮਹਿਸੂਸ ਕਰਾਉਂਦਾ ਹੈ ਕਿ ਹੁਣ ਸਰਦੀਆਂ ਦਾ ਮਹੀਨਾ ਆ ਚੁੱਕਿਆ ਹੈ ਅਤੇ ਤੁਸੀਂ C C T V ਤਸਵੀਰਾਂ 'ਚ ਦੇਖੋ ਕਿ ਕਿੰਨੀ ਤੇਜ਼ ਤਰੀਕੇ ਦੇ ਨਾਲ ਬਿਜਲੀ ਡਿੱਗਦੀ ਹੈ, ਅਚਾਨਕ ਹੀ ਇਹ ਬਿਜਲੀ ਡਿੱਗਦੀ ਹੈ ਤੇ ਕਿੰਨਾ ਨੁਕਸਾਨ ਹੁੰਦਾ ਹੈ। ਤੁਸੀਂ ਵੀ ਸੁਣੋ ਘਰ ਦੇ ਮਾਲਕਾਂ ਦਾ ਕੀ ਕਹਿਣਾ। ਪੰਜਾਬ ਭਰ ਵਿੱਚ ਅੱਜ ਜਿੱਥੇ ਬਾਰਿਸ਼ ਹੋਈ ਹੈ, ਜਿੱਥੇ ਤੇਜ਼ ਹਵਾਵਾਂ ਚੱਲੀਆਂ ਨੇ, ਉੱਥੇ ਹੀ ਪ੍ਰਦੂਸ਼ਣ ਤੋਂ ਲੋਕਾਂ ਨੂੰ ਥੋੜ੍ਹੀ ਜਿਹੀ ਰਾਹਤ ਵੀ ਮਿਲੀ ਹੈ, ਪਰ ਖੰਨਾ ਦੇ ਵਿੱਚ ਅਸਮਾਨੀ ਬਿਜਲੀ ਡਿੱਗਣ ਕਰਕੇ ਘਰਾਂ ਦੇ ਵਿੱਚ ਕਾਫੀ ਨੁਕਸਾਨ ਹੋਇਆ ਹੈ। ਦੱਸ ਦਈਏ ਕਿ ਸ਼ਹਿਰ ਦੇ ਗੁਲਮੋਹਰ ਨਗਰ ਇਲਾਕੇ ਵਿੱਚ ਕਈ ਘਰਾਂ ਦੇ ਇਲੈਕਟ੍ਰੋਨਿਕ ਉਪਕਰਨਾਂ ਨੂੰ ਨੁਕਸਾਨ ਪਹੁੰਚਿਆ ਹੈ ਤੇ ਘਰਾਂ ਦੀਆਂ ਛੱਤਾਂ ਵੀ ਡਿੱਗ ਗਈਆਂ ਹਨ। ਇਸ ਤਬਾਹੀ ਕਾਰਨ ਜਿੱਥੇ ਕਾਫੀ ਨੁਕਸਾਨ ਹੋਇਆ ਹੈ, ਉੱਥੇ ਹੀ ਬਿਜਲੀ ਡਿੱਗਣ ਦੀ ਇੱਕ C C T V video ਵੀ ਸਾਹਮਣੇ ਆਈ ਹੈ, ਜੋ ਕਿ ਬੇਹੱਦ ਹੀ ਡਰਾ ਕੇ ਰੱਖ ਦਿੰਦੀ ਹੈ। ਰੂਹ ਕੰਬ ਜਾਵੇਗੀ ਤੁਸੀਂ ਉਸ C C T V ਤਸਵੀਰਾਂ ਨੂੰ ਦੇਖੋਗੇ ਜਦੋਂ, ਕਿਉਂਕਿ ਉਹ C C T V ਤਸਵੀਰਾਂ ਬੇਹੱਦ ਹੀ ਭਿਆਨਕ ਹਨ ਅਤੇ ਇੱਕ ਤੇਜ਼ ਗਰਜ ਦੀ ਆਵਾਜ਼ ਦੇ ਨਾਲ ਜਦੋਂ ਬਿਜਲੀ ਇੱਕਦਮ ਤਰੀਕੇ ਦੇ ਨਾਲ ਡਿੱਗਦੀ ਹੈ ਤਾਂ ਸਾਰੇ ਜਿਹੜੇ ਇਲੈਕਟ੍ਰੋਨਿਕ ਉਪਕਰਨ ਨੇ ਉਹ ਸਾਰੇ ਟੁੱਟ ਕੇ ਤਬਾਹ ਹੋ ਜਾਂਦੇ ਨੇ। ਪਰ ਜਿੱਥੇ ਅੱਜ ਪੂਰੇ ਪੰਜਾਬ ਭਰ ਦੇ ਵਿੱਚ ਤੇਜ਼ ਹਵਾਵਾਂ ਦੇ ਨਾਲ ਮੀਂਹ ਪਿਆ ਹੈ, ਇਹ ਇਹ ਮਹਿਸੂਸ ਕਰਾਉਂਦਾ ਹੈ ਕਿ ਹੁਣ ਸਰਦੀਆਂ ਦਾ ਮਹੀਨਾ ਆ ਚੁੱਕਿਆ ਹੈ ਅਤੇ ਤੁਸੀਂ C C T V ਤਸਵੀਰਾਂ 'ਚ ਦੇਖੋ ਕਿ ਕਿੰਨੀ ਤੇਜ਼ ਤਰੀਕੇ ਦੇ ਨਾਲ ਬਿਜਲੀ ਡਿੱਗਦੀ ਹੈ, ਅਚਾਨਕ ਹੀ ਇਹ ਬਿਜਲੀ ਡਿੱਗਦੀ ਹੈ ਤੇ ਕਿੰਨਾ ਨੁਕਸਾਨ ਹੁੰਦਾ ਹੈ। ਤੁਸੀਂ ਵੀ ਸੁਣੋ ਘਰ ਦੇ ਮਾਲਕਾਂ ਦਾ ਕੀ ਕਹਿਣਾ।
ਪੰਜਾਬ ਭਰ ਵਿੱਚ ਅੱਜ ਜਿੱਥੇ ਬਾਰਿਸ਼ ਹੋਈ ਹੈ, ਜਿੱਥੇ ਤੇਜ਼ ਹਵਾਵਾਂ ਚੱਲੀਆਂ ਨੇ, ਉੱਥੇ ਹੀ ਪ੍ਰਦੂਸ਼ਣ ਤੋਂ ਲੋਕਾਂ ਨੂੰ ਥੋੜ੍ਹੀ ਜਿਹੀ ਰਾਹਤ ਵੀ ਮਿਲੀ ਹੈ। ਪਰ ਖੰਨਾ ਦੇ ਵਿੱਚ ਅਸਮਾਨੀ ਬਿਜਲੀ ਡਿੱਗਣ ਕਰਕੇ ਘਰਾਂ ਦੇ ਵਿੱਚ ਕਾਫੀ ਨੁਕਸਾਨ ਹੋਇਆ ਹੈ। ਦੱਸ ਦਈਏ ਕਿ ਸ਼ਹਿਰ ਦੇ ਗੁਲਮੋਹਰ ਨਗਰ ਇਲਾਕੇ ਵਿੱਚ ਕਈ ਘਰਾਂ ਦੇ ਇਲੈਕਟ੍ਰੋਨਿਕ ਉਪਕਰਨਾਂ ਨੂੰ ਨੁਕਸਾਨ ਪਹੁੰਚਿਆ ਹੈ ਤੇ ਘਰਾਂ ਦੀਆਂ ਛੱਤਾਂ ਵੀ ਡਿੱਗ ਗਈਆਂ ਹਨ। ਇਸ ਤਬਾਹੀ ਕਾਰਨ ਜਿੱਥੇ ਕਾਫੀ ਨੁਕਸਾਨ ਹੋਇਆ ਹੈ, ਉੱਥੇ ਹੀ ਬਿਜਲੀ ਡਿੱਗਣ ਦੀ ਇੱਕ C C T V video ਵੀ ਸਾਹਮਣੇ ਆਈ ਹੈ, ਜੋ ਕਿ ਬੇਹੱਦ ਹੀ ਡਰਾ ਕੇ ਰੱਖ ਦਿੰਦੀ ਹੈ। ਰੂਹ ਕੰਬ ਜਾਵੇਗੀ ਤੁਸੀਂ ਉਸ C C T V ਤਸਵੀਰਾਂ ਨੂੰ ਦੇਖੋਗੇ ਜਦੋਂ, ਕਿਉਂਕਿ ਉਹ C C T V ਤਸਵੀਰਾਂ ਬੇਹੱਦ ਹੀ ਭਿਆਨਕ ਹਨ ਅਤੇ ਇੱਕ ਤੇਜ਼ ਗਰਜ ਦੀ ਆਵਾਜ਼ ਦੇ ਨਾਲ ਜਦੋਂ ਬਿਜਲੀ ਇੱਕਦਮ ਤਰੀਕੇ ਦੇ ਨਾਲ ਡਿੱਗਦੀ ਹੈ ਤਾਂ ਸਾਰੇ ਜਿਹੜੇ ਇਲੈਕਟ੍ਰੋਨਿਕ ਉਪਕਰਨ ਨੇ ਉਹ ਸਾਰੇ ਟੁੱਟ ਕੇ ਤਬਾਹ ਹੋ ਜਾਂਦੇ ਨੇ। ਪਰ ਜਿੱਥੇ ਅੱਜ ਪੂਰੇ ਪੰਜਾਬ ਭਰ ਦੇ ਵਿੱਚ ਤੇਜ਼ ਹਵਾਵਾਂ ਦੇ ਨਾਲ ਮੀਂਹ ਪਿਆ ਹੈ, ਇਹ ਇਹ ਮਹਿਸੂਸ ਕਰਾਉਂਦਾ ਹੈ ਕਿ ਹੁਣ ਸਰਦੀਆਂ ਦਾ ਮਹੀਨਾ ਆ ਚੁੱਕਿਆ ਹੈ।